ਜੰਗ ਦਾ ਕੋਈ ਹੱਲ ਨਹੀਂ ਹੈਗਾ, ਇਹਦਾ ਸਮਾਪਤ ਹੋ ਜਾਵੇ। ਅੱਲਾ ਦਾ ਅੱਲਾ ਦੁਆ ਕਰੀਆ ਵੀ ਇਹ ਜੰਗ ਇੱਥੇ ਸਮਾਪਤ ਹੋ ਜਾਵੇ।
ਉਹ ਨਾ ਮੰਦਿਰ ਦੇਖਦੇ, ਨਾ ਮਸਜਿਦ, ਨਾ ਗੁਰਦੁਆਰਾ। ਉਹਨਾਂ ਜੋ ਆਪਣੇ ਟਾਰਗੇਟ ਨੇ ਉਹੀ ਪੂਰੇ ਕਰਨੇ ਨੇ। ਤਾਂ ਇਨਸ਼ਾਅੱਲਾ ਅਸੀਂ ਇਹੀ ਦੁਆ ਕਰਦੇ ਕਿ ਸੋਸ਼ਲ ਮੀਡੀਆ ਤੇ ਖਾਸ ਕਰਕੇ ਕੋਈ ਵੀ ਅਫਵਾਹਾਂ ਉੱਪਰ ਧਿਆਨ ਨਾ ਦਿੱਤਾ ਜਾਵੇ।
जंगी हालात के अंदर है तो हमें उनको समझना चाहिए। अफ़वाह वैसे भी कभी अच्छी चीज़ नहीं होती, हमेशा इसका कोई नुकसान ही होता है।
ਪਹਿਲਗਾਮ ਹਮਲੇ ਦੇ ਵਿੱਚ ਛੱਬੀ ਦੇ ਕਰੀਬ ਜਿਹੜੇ ਲੋਕ ਸੀ, ਭਾਵੇਂ ਕਿ ਮਾਰੇ ਗਏ ਸੀ, ਉਸ ਤੋਂ ਬਾਅਦ ਕਾਫੀ ਲੋਕਾਂ ਨੂੰ ਜਿਹੜਾ ਹੈਗਾ ਦੁੱਖ ਹੋਇਆ ਸੀ। ਜਿੱਥੇ ਵੀ ਇਸ ਘਟਨਾ ਬਾਰੇ ਪਤਾ ਲੱਗਦਾ ਸੀ, ਭਾਵੇਂ ਦੇਸ਼ ਵਿੱਚ ਹੋਵੇ ਭਾਵੇਂ ਵਿਦੇਸ਼ ਦੇ ਵਿੱਚ, ਘਟਨਾ ਨੂੰ ਲੈ ਕੇ ਕਾਫੀ ਜ਼ਿਆਦਾ ਦੁੱਖ ਸੀ। ਉਸ ਦਾ ਜਿਹੜਾ ਹੈਗਾ ਬਦਲਾ ਲੈਣ ਦੇ ਲਈ ਭਾਰਤ ਵੱਲੋਂ ਪਾਕਿਸਤਾਨ ਦੇ ਉੱਤੇ ਲਗਾਤਾਰ ਜਿਹੜੇ ਹੈਗੇ ਆ ਹਮਲੇ ਕੀਤੇ ਜਾ ਰਹੇ ਤੇ ਪਾਕਿਸਤਾਨ ਵੱਲੋਂ ਵੀ ਜਿਹੜੇ ਹੈਗੇ ਆ ਭਾਰਤ ਤੇ ਜਿਹੜੇ ਹੈਗੇ ਆ ਹਮਲੇ ਕੀਤੇ ਜਾ ਰਹੇ ਨੇ। ਪਰ ਲੋਕ ਜਿਹੜੇ ਹੈਗੇ ਆ ਚਾਹੁੰਦੇ ਆ ਅਮਨ ਸ਼ਾਂਤੀ ਚਾਹੁੰਦੇ ਆ। ਇਸ ਨੂੰ ਲੈ ਕੇ ਭਾਵੇਂ ਕਿ ਜਿਹੜੀ ਹੈਗੀ ਆ ਦੁਆ ਵੀ ਜਿਹੜੀ ਇੱਥੇ Malerkotla ਦੇ ਕਈ ਇਲਾਕਿਆਂ ਦੇ ਵਿੱਚ ਕਈ ਮੁਸਲਿਮ ਭਾਈਚਾਰੇ ਦੇ ਲੋਕਾਂ ਵੱਲੋਂ ਜਿਹੜੀ ਮੰਗੀ ਗਈ ਸੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮਸਜਿਦਾਂ ਦੇ ਵਿੱਚ ਅੱਜ ਜੁਮਾ ਜੁਮੇ ਦੀ ਨਮਾਜ਼ ਜਿਹੜੀ ਹੈਗੀ ਆ ਉਹ ਇੱਥੇ ਅਦਾ ਕੀਤੀ ਗਈ।
ਅੱਲਾਹ ਤਾਲਾ ਸਾਡੇ ਮੁਲਕ ਦੇ ਅੰਦਰ ਅਮਨ ਅਮਾਨ ਅਤਾ ਫਰਮਾਵੇ। ਔਰ ਜਿਹੜੀ ਇਹ ਘਟਨਾ ਹੋਈ ਹੈ ਕਸ਼ਮੀਰ ਦੇ ਅੰਦਰ, ਅਸੀਂ ਇਹਦੀ ਬਿਲਕੁਲ ਅਸੀਂ ਇਹਦੀ ਨਿੰਦਾ ਕਰਦੇ ਹਾਂ, ਇਹਨੂੰ ਕੰਡਮ ਕਰਦੇ ਹਾਂ ਕਿ ਇਸਲਾਮ ਸਾਨੂੰ ਇਹ ਨਹੀਂ ਸਿਖਾਉਂਦਾ ਕਿ ਮਜ਼ਲੂਮਾਂ ਨੂੰ ਜਾਂ ਤੁਸੀਂ ਜਿਹੜੇ ਨਿਹੱਥੇ ਨੇ ਉਹਨਾਂ ਤੇ ਤੁਸੀਂ ਵਾਰ ਕਰੋ। ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਦਾ ਜਿਹੜਾ ਫਰਮਾਨ ਹੈ ਕਿ ਅਗਰ ਕੋਈ ਜੰਗ ਉਸ ਟਾਈਮ ਹੁੰਦੀ ਵੀ ਸੀ ਤੇ ਆਪ ਸੱਲੱਲਾਹੁ ਅਲੈਹਿ ਵਸੱਲਮ ਉਹਦੇ ਉੱਪਰ ਹਮਲਾ ਨਹੀਂ ਕਰਿਆ ਕਰਦੇ ਸੀ, ਜਦ ਦੁਸ਼ਮਣ ਹਮਲਾ ਕਰਿਆ ਕਰਦਾ ਥਾ ਜਦੋਂ ਉਹਦਾ ਜਵਾਬ ਦਿਆ ਕਰਦੇ ਤੇ। ਇਸਲਾਮ ਦੇ ਅੰਦਰ ਦਹਿਸ਼ਤਗਰਦੀ ਦੀ ਕੋਈ ਵੀ ਜਗ੍ਹਾ ਨਹੀਂ ਹੈਗੀ ਕਿ ਇਸਲਾਮ ਇਹਨੂੰ ਪਸੰਦ ਨਹੀਂ ਕਰਦਾ, ਇਹਨੂੰ ਕੰਡਮ ਕਰਦਾ।
ਜਿਹੜੀ ਅੱਜ ਦੁਆ ਵੀ ਕੀਤੀ ਗਈ ਹੈ,
ਇਹ ਦੁਆ ਕੀਤੀ ਜੀ ਅੱਲਾ ਵਾਸਤੇ ਵੀ ਆਪਾਂ ਇਹ ਜੰਗ ਸਮਾਪਤ ਹੋ ਜਾਵੇ। ਇਹਦੇ ਵਿੱਚ ਦੋਨਾਂ ਮੁਲਕਾਂ ਦਾ ਨੁਕਸਾਨ ਆ ਜੀ, ਹਿੰਦੁਸਤਾਨ ਦਾ ਵੀ ਉਨੇ ਨੁਕਸਾਨ ਆ, ਪਾਕਿਸਤਾਨ ਦਾ ਵੀ ਉਨੇ ਨੁਕਸਾਨ ਆ। ਇਸ ਲਈ ਸਾਰੇ ਦੁਆ ਕੀਤੀ ਹੈ ਵੀ ਇਹ ਇੱਥੇ ਇੱਥੇ ਹੀ ਸਮਾਪਤ ਹੋ ਜਾਵੇ ਸਰ ਜੰਗ।
ਕੀ ਲੱਗਦਾ ਕਿ ਇਸ ਤਰ੍ਹਾਂ ਦਾ ਮਾਹੌਲ ਹੁੰਦਾ ਜਦੋਂ ਕੋਈ, ਕਿਉਂਕਿ ਮੌਤਾਂ ਵੀ ਹੁੰਦੀਆਂ ਨੇ, ਉਸ ਤੋਂ ਬਾਅਦ ਮਹਿੰਗਾਈ ਦੀ ਜਿਹੜੀ ਹੈਗੀ ਹੁਣ ਮਾਰ ਸ਼ੁਰੂ ਹੋ ਗਈ।
ਹਾਂਜੀ ਹਾਂ, ਮਹਿੰਗਾਈ ਸਾਰੀ ਚੀਜ਼ ਮਹਿੰਗਾ ਮਹਿੰਗੀਆਂ ਹੋ ਜਾਂਦੀਆਂ ਨੇ ਜੀ, ਇਹਦੇ ਹਰ ਇੱਕ ਚੀਜ਼ 'ਤੇ ਅਸਰ ਪਊਗਾ ਜੀ।
ਤਾਂ ਹਰ ਇੱਕ ਚੀਜ਼ ਦੀ ਮਾਰ ਪੈਂਦੀ।
ਜੰਗ ਦਾ ਕੋਈ ਹੱਲ ਨਹੀਂ ਹੈਗਾ, ਇਹਦਾ ਸਮਾਪਤ ਹੋ ਜਾਵੇ। ਅੱਲਾ ਦਾ ਅੱਲਾ ਦੁਆ ਕਰੀਆ ਵੀ ਇਹ ਜੰਗ ਇੱਥੇ ਸਮਾਪਤ ਹੋ ਜਾਵੇ। ਇਹਦੇ ਨਾਲ ਸਾਰੇ ਸਾਰੇ ਭਾਈਚਾਰੇ ਦਾ ਨੁਕਸਾਨ ਹੈਗਾ। ਸਾਰੇ ਹਿੰਦੁਸਤਾਨ ਦੇ ਵਿੱਚ ਜਿੰਨੇ ਵੱਸਦੇ ਨੇ ਸਾਰਿਆਂ ਨੇ ਅੱਜ ਜੁਮੇ ਵਾਲੇ ਦਿਨ ਦੁਆ ਕਰੀ ਆ ਵੀ ਜੰਗ ਇੱਥੇ ਸਮਾਪਤ ਹੋ ਜਾਵੇ।
ਜਿਹੜੇ ਅੱਤਵਾਦੀ ਨੇ ਕੋਈ ਧਰਮ ਹੁੰਦਾ ਉਹਨਾਂ ਦਾ, ਜਿਹੜੇ ਇਸ ਤਰ੍ਹਾਂ ਦਾ,
ਨਾ ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ ਜੀ, ਉਹ ਕੋਈ ਕਿਸੇ ਧਰਮ ਦੇ ਨਹੀਂ ਹੁੰਦੇ, ਉਹ ਕੋਈ ਮਜ਼ਹਬ ਨਹੀਂ ਦੇਖਦੇ ਹੈਗੇ। ਉਹ ਮਸਜਿਦਾਂ 'ਤੇ ਵੀ ਬੰਬ ਸਿੱਟ ਦਿੰਦੇ ਨੇ, ਮੰਦਰਾਂ 'ਤੇ ਵੀ ਸਿੱਟਦੇ ਨੇ, ਗੁਰਦੁਆਰਿਆਂ 'ਤੇ ਵੀ ਸਿੱਟਦੇ ਨੇ, ਪਰ ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਮਾ ਅੱਤਵਾਦੀਆਂ ਦਾ ਕੋਈ ਧਰਮ ਨਹੀਂ ਹੁੰਦਾ। ਇਸ ਲਈ ਇਹ ਦੁਆ ਕਰੀ ਆ ਵੀ ਆਪਣੇ ਇਹ ਜੰਗ ਇੱਥੇ ਸਮਾਪਤ ਹੋ ਜਾਵੇ, ਅੱਗੋਂ ਅੱਗੇ ਨਾ ਵਧੇ, ਨਹੀਂ ਤਾਂ ਨੁਕਸਾਨ ਦੋਨਾਂ ਮੁਲਕਾਂ ਦਾ ਹੀ ਆ। ਉੱਧਰ ਵੀ ਆਪਣੇ ਲੋਕ ਨੇ, ਇੱਧਰ ਵੀ ਆਪਣੇ ਲੋਕ ਨੇ, ਇਸ ਲਈ ਦੋਨਾਂ ਮੁਲਕਾਂ ਦਾ ਨੁਕਸਾਨ ਆ।
ਕੀ ਕਹੋਗੇ, ਕਿਉਂਕਿ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਇੱਕ ਦੂਸਰੇ ਦੇਸ਼ ਦਾ ਹੋ ਰਿਹਾ, ਕੀ ਅੱਜ ਦੁਆ ਕੀ ਕੀਤੀ ਗਈ ਆ, ਕੀ ਮੰਨਣਾ?
ਸਭ ਤੋਂ ਪਹਿਲਾਂ ਤਾਂ ਦੁਆ ਹੀ ਕੀਤੀ ਹੈ ਕਿ ਇਨਸ਼ਾਅੱਲਾ ਸਾਡੇ ਹਿੰਦੁਸਤਾਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਦੇਖੋ, ਜੰਗ ਦੇ ਵਿੱਚ ਕੀ ਹੈ, ਦੋਨੋਂ ਮੁਲਕਾਂ ਦੇ ਨੁਕਸਾਨ ਹੈ, ਉੱਧਰ ਵੀ ਆਪਣੇ ਨੇ, ਇੱਧਰ ਵੀ ਆਪਣੇ ਨੇ। ਕਿਉਂਕਿ ਭਾਈ ਨੇ ਦੱਸਿਆ ਕਿ ਆਤੰਕਵਾਦ ਦਾ ਕੋਈ ਧਰਮ ਨਹੀਂ, ਕੋਈ ਇਨਸਾਨੀਅਤ ਨਹੀਂ।
ਉਹ ਨਾ ਮੰਦਿਰ ਦੇਖਦੇ, ਨਾ ਮਸਜਿਦ, ਨਾ ਗੁਰਦੁਆਰਾ। ਉਹਨਾਂ ਜੋ ਆਪਣੇ ਟਾਰਗੇਟ ਨੇ ਉਹੀ ਪੂਰੇ ਕਰਨੇ ਨੇ। ਤਾਂ ਇਨਸ਼ਾਅੱਲਾ ਅਸੀਂ ਇਹੀ ਦੁਆ ਕਰਦੇ ਕਿ ਸੋਸ਼ਲ ਮੀਡੀਆ ਤੇ ਖਾਸ ਕਰਕੇ ਕੋਈ ਵੀ ਅਫਵਾਹਾਂ ਉੱਪਰ ਧਿਆਨ ਨਾ ਦਿੱਤਾ ਜਾਵੇ ਔਰ ਇਨਸ਼ਾਅੱਲਾ ਅਸੀਂ ਹਰ ਵਕਤ, ਹਰ ਟਾਈਮ ਆਪਣੀ ਫੌਜ ਦੇ ਔਰ ਆਪਣੇ ਦੇਸ਼ ਦੇ ਨਾਲ ਹੈ।
हम तो इस वक्त लोगों से यही कह रहे हैं, जो हमारे डी सी साहब की तरफ से भी काफ़ी सोशल मीडिया पर और मुख्तलिफ प्लेटफॉर्म से ये बात कही जा रही है कि लोग डरे नहीं, घबराए नहीं, दुआ करें जल्द से जल्द इस जंग का माहौल ख़त्म हो जाए। बाकी गवर्नमेंट की तरफ से जो भी हिदायत आ रही हैं उनको पूरी सीरियस होकर संजीदगी के साथ उन पर अमल करें। जैसे डी सी साहब ने ड्रोन के ऊपर पाबंदी लगाई है, हर किस्म की आतिशबाजी और पटाखों पर पाबंदी लगाई है, तो इस पर अमल करें। किसी भी किस्म की फ़ौजी नकलो हरकत की वीडियो बनाने, फ़ोटो खींचने, उनको वायरल करने पर सख्ती से पाबंदी, इस पर अमल करें। डर कर और घबरा कर जमाखोरी और कालाबाजारी की तरफ न जाएं। मामूल की ख़रीदारी करें, बहुत ज़्यादा ख़रीदारी ऐसी ना करें जिससे अपने ऊपर भी बोझ पड़े, मार्केट पर भी कोई संकट आए। ये सारी वो बातें हैं जिनकी मुख्तलिफ़ मौके पर प्रशासन हिदायत दे रहा है। तो आज हमने लोगों से यहाँ यही अपील की है कि जो गवर्नमेंट की तरफ से हिदायत आ रही है उन पर अमल करें। फ़ौज, गवर्नमेंट, हुकूमत की मशीनरीज, एजेंसी सब अपना काम कर रही हैं, उन पर एतमाद करें, सब्र का मुज़ाहरा करें और उम्मीद करें कि इंशाअल्लाह जल्द से जल्द ये हालात ख़त्म हो जाएंगे और हमारी ज़िंदगियाँ नॉर्मल और मामूल पर आ जाएंगी।
कई बार होता है कि ना अफवाह धार्मिक तौर पे हो जाती है, फसाद हो जाते हैं, क्या आप लोगों को क्या अपील करोगे?
देखिए, इस वक्त मुल्क जंगी हालात के अंदर है, जंगी हालात के अंदर है तो हमें उनको समझना चाहिए। अफवाह वैसे भी कभी अच्छी चीज़ नहीं होती, हमेशा इसका कोई नुकसान ही होता है और इन हालात के अंदर कोई भी अफवाह हमारे नेशन के लिए, हमारे मुल्क के लिए बहुत ज़्यादा ख़तरनाक हो सकती है। इसलिए अफवाह फैलाना और अफवाह फैलाने का ज़रिया बन जाना, ये दोनों के दोनों बहुत ख़तरनाक है। इसलिए हम एक ज़िम्मेदार शहरी होने का सबूत पेश करें।
ਬਿਲਕੁਲ ਜੀ, ਭਾਵੇਂ ਇਹ ਨੇ ਮੁਫਤੀ ਆਜ਼ਮ Punjab, ਇਹਨਾਂ ਵੱਲੋਂ ਇੱਕ ਖਾਸ ਜਿਹੜਾ ਹੈਗਾ ਪੈਗਾਮ ਲੋਕਾਂ ਨੂੰ ਦਿੱਤਾ ਗਿਆ ਕਿ ਘਬਰਾਓ ਨਾ ਤੇ ਜ਼ਿਆਦਾ ਜਿਹੜਾ ਹੈਗਾ ਸਮਾਨ ਵੀ ਨਹੀਂ ਖਰੀਦਣਾ ਚਾਹੀਦਾ ਤੇ ਅਮਨ ਸ਼ਾਂਤੀ ਦੀ ਜਿਹੜੀ ਹੈਗੀ ਆ ਦੁਆ ਵੀ ਮੰਗੀ ਗਈ ਆ, ਪ੍ਰਸ਼ਾਸਨ ਦਾ ਜਿਹੜਾ ਹੈਗਾ ਸਾਥ ਵੀ ਦਿਵੋ, ਜਿਹੜੀਆਂ ਸਮੇਂ-ਸਮੇਂ ਤੇ ਹਦਾਇਤਾਂ ਜਿਹੜੀਆਂ ਪ੍ਰਸ਼ਾਸਨ ਵੱਲੋਂ ਆਉਂਦੀਆਂ ਨੇ ਉਹਨਾਂ ਦੀ ਪਾਲਣਾ ਜ਼ਰੂਰ ਕਰੋ। Malerkotla ਤੋਂ P T C News ਲਈ ਜਮੀਲ ਖੇੜੀਵਾਲਾ।